ਪੰਜਾਬ ਚੋਂ PGI ਕਿਵੇਂ ਜਾਣਾ ਹੈ? ਇਹ ਹੈਗਾ 11 ਸੈਕਟਰ ਦਾ ਚੌਂਕ। ਦੇਖੋ, ਲਾਂਡਰਾਂ ਤੋਂ ਸਿੱਧੀ ਸੜਕ ਜਾਂਦੀ ਹੈ 11 ਸੈਕਟਰ ਦੇ ਚੌਂਕ 'ਚ। ਇਹ ਚੌਂਕ 'ਚ ਦੇਖੋ, ਅੱਜ ਬਾਰਿਸ਼ ਪੈਂਦੀ ਸੀ, ਮੈਂ ਸੋਚਿਆ, ਮੈਂ ਕਿਹਾ ਵੀ ਅੱਜ ਬਾਰਿਸ਼ 'ਚ ਸਾਰੀ ਰਿਕਾਰਡਿੰਗ ਕਰਾਂ ਆਲੇ ਦੁਆਲਿਓਂ ਜਾਂਦੇ ਜਾਂਦੇ ਵੀ ਤੂੰ PGI ਕਿਵੇਂ ਪਹੁੰਚ ਸਕਦੇ ਹੋ। ਇੱਥੇ 11 ਸੈਕਟਰ 'ਚ ਆਉਣ ਲਈ ਦੇਖੋ, ਤੁਸੀਂ ਲਾਂਡਰਾਂ ਤੋਂ ਸੱਤ ਫੇਜ਼ 'ਚ ਦੀ ਹੁੰਦੇ ਹੋਏ ਇਹ ਚੌਂਕ 'ਚ ਪਹੁੰਚ ਸਕਦੇ ਹੋ ਤੁਸੀਂ। ਸਿੱਧਾ ਡਾਇਰੈਕਟ ਜਿਹੜਾ ਸੈਕਟਰੀਏਟ ਨੂੰ ਰਸਤਾ ਜਾਂਦਾ ਹੈ ਨਾ, ਆਹ ਸੜਕ ਹੈ, ਸੈਕਟਰੀਏਟ ਵੱਲੋਂ ਆਉਂਦੀ ਹੈ ਇਹ। ਇਹ ਚੌਂਕ 'ਚੋਂ ਤੁਸੀਂ ਪੁੱਠੇ ਐਲ ਟਾਈਪ ਮੁੜ ਜਾਣਾ ਹੈ। ਆਹ ਦੇਖੋ, ਆਹ ਤਾਂ ਆ ਗਿਆ ਟਰੋਮਾ, ਜਿਹਨੇ ਹਜ਼ਾਰਾਂ ਜ਼ਿੰਦਗੀਆਂ ਬਚਾਈਆਂ। ਆਹ ਹੈ ਟਰੋਮਾ ਦੀ ਇਮਾਰਤ। ਉਹ ਦੀਂਹਦੀ ਹੈ ਨਾ ਜਿਹੜੀ ਬੈਕ ਸਾਈਡ ਤੇ ਕੰਧ ਦੇ, ਲਾਲ ਕੰਧ ਦੇ, ਇਹ ਟਰੋਮਾ ਦੀ ਇਮਾਰਤ ਹੈ। ਇਹ ਇਮਾਰਤ ਨੇ ਪਤਾ ਨਹੀਂ ਕਿੰਨਿਆਂ ਕੁ ਲੋਕਾਂ ਨੂੰ ਨਿਊਰੋ ਸਰਜਰੀ ਕਰਕੇ। ਆਹ ਆ ਗਿਆ ਗੇਟ, ਜਿਹੜਾ ਯੂਨੀਵਰਸਿਟੀ ਦੇ ਬਿਲਕੁਲ ਸਾਹਮਣਾ ਗੇਟ ਹੈ। ਇਹਦੀ ਨਿਸ਼ਾਨੀ ਦਾ ਧਿਆਨ ਰੱਖਣਾ ਹੈ। ਇਹ ਮੈਂ ਤੁਹਾਨੂੰ ਉੱਪਰ ਦੀ ਘੁਮਾ ਕੇ PGI ਦੇ ਅੰਦਰ ਲੈ ਕੇ ਜਾਊਂ। ਯੂਨੀਵਰਸਿਟੀ ਦਾ ਗੇਟ ਟੱਪਣ ਸਾਰ ਆਹ ਚੌਂਕ ਆ ਗਿਆ ਇੱਕ। ਇਹ ਚੌਂਕ PGI ਦੇ ਵਿੱਚ ਦੀ ਆਰ ਪਾਰ ਜਾਂਦਾ ਹੈ ਤੇ ਰਸਤੇ 'ਚ ਸਾਰੇ ਹੀ ਡਿਪਾਰਟਮੈਂਟ ਪੈਂਦੇ ਨੇ। ਜੇ ਅਸੀਂ ਕਹੀਏ ਵੀ PGI ਛੋਟਾ ਮੋਟਾ, ਛੋਟਾ ਮੋਟਾ ਨਹੀਂ ਹੈਗਾ। ਆਹ ਦੇਖੋ, ਸੜਕ ਤੋਂ ਆਹ ਘੁੰਮ ਜਾਣਾ ਹੈ ਯੂਨੀਵਰਸਿਟੀ ਤੋਂ ਐਲ ਟਾਈਪ। ਐਲ ਟਾਈਪ ਘੁੰਮ ਕੇ 3 ਨੰਬਰ ਗੇਟ ਹੈ ਇਹ। ਇਹਦੇ 'ਚ ਐਂਟਰ ਕਰੋਗੇ, ਇਹਦੇ ਇੱਕ ਸਾਈਡ ਤਾਂ ਗੋਲ ਮਾਰਕੀਟ ਆ ਜਾਂਦੀ ਹੈ, ਜਿਹਦੇ 'ਚ ਆਮ ਇਹ ਦਵਾਈਆਂ ਦੀਆਂ ਦੁਕਾਨਾਂ ਨੇ। ਦੂਜੀ ਸਾਈਡ ਆਹ ਨਵੀਂ ਰੋਟਰੀ ਸਰਾਂ ਤੇ ਦੋ ਡਿਪਾਰਟਮੈਂਟ ਬਣ ਰਹੇ ਨੇ। ਕੰਸਟਰਕਸ਼ਨ ਤਾਂ ਇੱਥੇ PGI 'ਚ ਚੱਲਦੀ ਹੋ ਰਹਿੰਦੀ ਹੈ। ਆਹ ਦੇਖੋ, ਕਿੱਡੀ ਵੱਡੀ ਕੰਸਟਰਕਸ਼ਨ ਹੋ ਰਹੀ ਹੈ ਇਹ। ਤੇ ਇਹ ਵਿੱਚ ਦੀ ਸੜਕ ਆਰ ਪਾਰ ਜਾਂਦੀ ਹੈ, ਇਹਦੇ ਆਲੇ ਦੁਆਲੇ ਸਾਰੇ ਡਿਪਾਰਟਮੈਂਟ ਆਉਂਦੇ ਨੇ। ਇਹ ਦੇਖੋ, ਆਹ ਆ ਗਈ ਗੋਲ ਮਾਰਕੀਟ। ਇੱਥੇ ਦਵਾਈਆਂ ਦੀਆਂ ਦੁਕਾਨਾਂ ਨੇ, ਇਹਦੇ ਨਾਲ ਇਹ ਨਰਸਿੰਗ ਹੋਸਟਲ ਹੈ। ਇਹਦੇ ਬਰੋਬਰ ਆ ਜਾਂਦੀ ਹੈ ਬਿਲਕੁਲ ਹਾਰਟ ਦੀ ਇਮਾਰਤ। ਜਿਹੜੀ ਆਹ ਸੜਕ ਆਪਾਂ ਸਿੱਧੀ ਜਾ ਰਹੇ ਹਾਂ ਨਾ ਹੁਣ, ਆਹ ਅੰਦਰਲੇ ਪਾਸੇ ਹਾਰਟ ਦੀ ਇਮਾਰਤ ਦਿਖਦੀ ਹੈ। ਕਈ ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਹ ਬਸ ਹਾਰਟ ਦੀ ਇਮਾਰਤ ਦੇ ਗੇਟ ਹੈ ਜਿਹੜਾ, ਉੱਥੇ ਤੱਕ ਮੈਂ ਤੁਹਾਨੂੰ ਦਿਖਾਊਂਗਾ। ਆਹ ਦੇਖੋ, ਮੀਂਹ ਪੈਂਦਾ ਸੀ, ਅੱਜ ਮੌਕਾ ਮਿਲਿਆ ਮੈਨੂੰ। ਆਹ ਘੁੰਮ ਕੇ ਪਹਿਲਾਂ ਹੀ ਗੇਟ ਹਾਰਟ ਦਾ ਆ ਜਾਂਦਾ ਹੈ।
ਆਹ ਦੇਖੋ, ਇਹ ਐਂਟਰੀ ਕਰਕੇ ਤੁਸੀਂ ਆਹ ਇਮਾਰਤ ਸਾਰੀ, ਇਹਨੂੰ ਕਹਿੰਦੇ ਨੇ ACC, Advance Cardiac Centre। Advance Cardiac Centre ਉਹ ਹੈ ਜਿਹਦੇ 'ਚ 6G technology ਨਾਲ ਕੰਮ ਹੁੰਦਾ ਹੈ। ਆਹ ਇਹਦਾ ਮੇਨ ਗੇਟ ਹੈ, ਸਾਹਮਣੇ ਜਾ ਕੇ ਕਾਰਡ ਬਣਦੇ ਨੇ, ਬਿਲਕੁਲ ਸਾਹਮਣੇ। ਪਰ ਤੁਸੀਂ ਜਾਣਾ ਰੈਫਰ ਕੇਸ ਲੈ ਕੇ ਹੈ, ਐ ਨਹੀਂ ਹੈਗਾ ਵੀ ਤੁਸੀਂ ਵੈਸੇ ਹੀ ਚਲੇ ਜਾਓ, ਸਿੱਧਾ ਕਾਰਡ ਬਣ ਜੂ। ਇੱਥੋਂ ਕਿਸੇ ਤੋਂ ਰੈਫਰ ਕਰਾ ਕੇ ਲੈ ਜਾਇਆ ਕਰੋ, ਜਿਹੜਾ ਲਿਖ ਦਵੇ ਵੀ PGI ਦਾ ਹੀ ਕੰਮ ਹੈ ਜੀ ਇਹ, ਈਕੋ ਦੀ ਰਿਪੋਰਟ ਤੇ। ਆਹ ਸਾਹਮਣੇ ਇਮਾਰਤ ਹੈ, ਦੇਖੋ ਕਿੱਡੀ ਵੱਡੀ ਇਮਾਰਤ ਹੈ। ਦੁਨੀਆ ਦੇ ਟੌਪ ਦੇ ਡਾਕਟਰ ਇਹ ਹਾਰਟ ਦੇ ਵਿੱਚ, ਇਮਾਰਤ ਦੇ ਵਿੱਚ ਸਟੰਟ ਪਾਉਂਦੇ ਨੇ। ਹਿਮਾਂਸ਼ੂ ਗੁਪਤਾ, ਰੋਹਿਤ ਮਨੋਜ ਕੁਮਾਰ, ਯਸ਼ਪਾਲ ਸ਼ਰਮਾ, ਹੋਰ ਵੀ ਦਰਜਨਾਂ ਡਾਕਟਰ ਰਿਟਾਇਰ ਹੋ ਕੇ ਚਲੇ ਗਏ, ਕੇ ਕੇ ਤਲਵਾੜ ਵਰਗੇ ਹੋਰ ਬਹੁਤ ਡਾਕਟਰ ਇੱਥੇ ਹਾਰਟ ਦੀ ਇਮਾਰਤ 'ਚ, ਇਹਨੂੰ ਬਣਾਉਣ 'ਚ ਉਹਨਾਂ ਦਾ ਯੋਗਦਾਨ ਰਿਹਾ। ਆਹ ਆ ਗਿਆ ਜੀ ਹਾਰਟ ਦੀ ਇਮਾਰਤ ਦੇ ਸਾਹਮਣੇ ਗਰਲਜ਼ ਹੋਸਟਲ। ਦੇਖੋ, ਆਹ ਡਾਕਟਰਾਂ ਦੇ ਖੇਡਣ ਲਈ ਜਾਂ ਇੱਥੇ ਦੇ ਸਟਾਫ ਦੇ ਖੇਡਣ ਲਈ ਗਰਾਊਂਡ ਆ ਗਿਆ ਹਾਰਟ ਦੀ ਇਮਾਰਤ ਦੇ ਬਿਲਕੁਲ ਬਰੋਬਰ। ਤੁਹਾਨੂੰ ਨਿਸ਼ਾਨੀ ਵੀ ਰਹੂਗੀ ਵੀ ਇਹ ਗਰਾਊਂਡ ਦੇ ਬਰੋਬਰ ਹੈ ਇਹ। ਅੱਛਾ, ਜਿਹੜੀ ਸੜਕ ਯੂਨੀਵਰਸਿਟੀ ਦੇ ਸਾਹਮਣੇ ਆਉਂਦੀ ਹੈ, ਆਹ ਆ ਗਈ ਉਹ ਵਿੱਚ ਦੀ। ਦੇਖੋ, ਆਪਾਂ ਉੱਪਰ ਦੀ ਘੁੰਮ ਕੇ ਆਏ ਸੀ ਨਾ ਯੂਨੀਵਰਸਿਟੀ ਦੇ ਗੇਟ ਤੋਂ ਸਿੱਧੇ ਲੰਘ ਕੇ, ਆਹ ਹਾਰਟ ਦੇ ਉੱਪਰ ਦੀ ਗੋਲ ਮਾਰਕੀਟ ਦੇ ਘੁੰਮ ਕੇ ਆਹ ਸੜਕ ਆਉਂਦੀ ਹੈ ਸਿੱਧੀ। ਠੀਕ ਹੈ ਜੀ। ਇੱਥੇ ਇੱਕ ਸ਼ਿਵ ਮੰਦਰ ਦੀ ਨਿਸ਼ਾਨੀ ਵੀ ਆ ਜਾਂਦੀ ਹੈ। ਇਹ ਟੱਪਣ ਸਾਰ ਆਈ ਡਿਪਾਰਟਮੈਂਟ ਆ ਜਾਂਦਾ ਹੈ। ਆਹ ਸ਼ਿਵ ਮੰਦਰ ਹੈ ਪਿੱਪਲ ਦੇ ਥੱਲੇ, ਦੇਖ ਲਓ, ਇਹ ਵੀ ਨਿਸ਼ਾਨੀ ਹੈ ਇੱਕ। ਹਾਰਟ ਦੀ ਇਮਾਰਤ ਟੱਪਣ ਸਾਰ ਆਹ ਆ ਗਈ ਐਡਵਾਂਸ ਆਈ ਸੈਂਟਰ। ਜਿਵੇਂ ਕਿਸੇ ਦੇ ਅੱਖ 'ਚ ਸੱਟ ਲੱਗ ਗਈ, ਇਹ ਵੀ 6G technology ਨਾਲ ਲੈਸ ਹੈ। ਤੇ ਐਡਵਾਂਸ ਆਈ ਜਿਹੜੇ ਹੈਗੇ ਨੇ ਇੱਥੇ 2-3 ਦਿਨ ਮਿਹਨਤ ਕਰਨੀ ਪੈਂਦੀ ਹੈ, ਟੌਪ ਟੌਪ ਦੇ ਆਪਰੇਸ਼ਨ ਹੋ ਜਾਂਦੇ ਨੇ ਇੱਥੇ। ਇਹਨੂੰ ਕਹਿੰਦੇ ਨੇ ਆਈ ਡਿਪਾਰਟਮੈਂਟ PGI ਦਾ। ਅੱਜ ਬਾਰਿਸ਼ ਹੋ ਰਹੀ ਸੀਗੀ, ਮੈਂ ਕਿਹਾ ਵੀ ਚਲੋ ਇੰਨਾ ਕੁ ਕੰਮ ਜ਼ਰੂਰ ਨਿਬੇੜਾਂ ਵੀ PGI ਦੇ ਵਿੱਚ ਕਿੰਨੀਆਂ ਕੁ ਚੀਜ਼ਾਂ ਮਿਲ ਸਕਦੀਆਂ ਨੇ ਤੁਹਾਨੂੰ। ਇਹ ਹੈ ਜੀ ਆਈ ਡਿਪਾਰਟਮੈਂਟ। ਮੇਰੀ ਇਹ ਵੀਡੀਓ ਦੇਖ ਕੇ ਕੋਈ ਵੀ 11 ਸੈਕਟਰ ਕੇਰਾਂ ਪਹੁੰਚ ਜਾਵੇ, ਉੱਥੋਂ ਇਹ ਦੇਖ ਕੇ ਅੰਦਰਲੇ ਜਿੰਨੇ ਵੀ ਡਿਪਾਰਟਮੈਂਟ ਨੇ ਸਾਰੇ ਇਹਨਾਂ ਸੜਕਾਂ ਦੇ ਉੱਪਰ ਆਉਂਦੇ ਨੇ। ਆਈ ਡਿਪਾਰਟਮੈਂਟ ਦੇ ਸਾਹਮਣੇ ਚਾਰ ਮੰਜ਼ਲੀ ਪਾਰਕਿੰਗ ਵੀ ਆ ਜਾਂਦੀ ਹੈ। ਆਹ ਗੇਟ ਹੈ ਜੀ, ਇਹਦੇ ਅੰਦਰ ਵੜਨ ਸਾਰ 10 ਰੁਪਈਏ ਦਿਓ ਤੇ ਅੰਦਰ ਜਾ ਕੇ ਦਰਜਨਾਂ ਡਾਕਟਰ ਬੈਠੇ ਹੁੰਦੇ ਨੇ, ਆਪਦੀ ਵਾਰੀ ਸੋਧੇ ਦਿਖਾਈ ਜਾਓ। ਇਹ ਆ ਗਿਆ ਜੀ ਇਹਦਾ ਗੇਟ। ਦੇਖੋ, ਮੂਹਰੇ ਗਲਿਆਰਾ ਜਿਹਾ ਬਣਿਆ ਹੋਇਆ।
10 ਰੁਪਏ ਦੀ ਪਰਚੀ ਕਟਾਓ ਤੇ ਇੱਥੇ ਜਾ ਕੇ ਤੁਸੀਂ, ਆਹ ਦੇਖੋ, ਆਹ ਗੱਡੀਆਂ ਲੱਗ ਰਹੀਆਂ ਨੇ ਨਾ, ਇਹਨਾਂ ਨੇ ਆਪਦੇ ਆਪਦੇ ਮਰੀਜ਼ ਲਾਉਣੇ ਨੇ ਤੇ ਉਹਨਾਂ ਨੇ ਅੰਦਰ ਜਾ ਕੇ ਪਰਚੀ ਕਟਾਉਣੀ ਹੈ। ਪੰਜ ਮੰਜ਼ਲਾਂ ਨੇ ਇਹਦੀਆਂ, ਪੰਜੇ ਮੰਜ਼ਲਾਂ 'ਚ ਵੱਖ-ਵੱਖ ਕਮਰੇ ਨੇ, ਜਿਨ੍ਹਾਂ ਜਿਨ੍ਹਾਂ 'ਚ ਅਗਲੇ ਨੇ ਅੱਖ ਦਿਖਾਉਣੀ ਹੈ, ਜਾ ਕੇ ਦਿਖਾ ਲੂਗਾ। ਤੇ ਉਦੋਂ ਅੱਗੇ ਆ ਗਈ, ਆਹ ਦੇਖੋ, ਨਵੀਂ OPD, ਜਿਹਨੂੰ ਲੋਕ ਆਮ ਉਲਝ ਜਾਂਦੇ ਨੇ ਜਾਣ ਨੂੰ। ਆਹ ਆ ਗਈ ਨਵੀਂ OPD ਦੀ ਚਾਰ ਮੰਜ਼ਲੀ ਪਾਰਕਿੰਗ, ਪੰਜ ਮੰਜ਼ਲੀ। ਇਹ ਪਾਰਕਿੰਗ ਹੈ ਜਿਹੜੀ, ਇਹਦੇ ਵਿੱਚ 5000 ਤੋਂ ਉੱਪਰ ਗੱਡੀ ਲੱਗ ਸਕਦੀ ਹੈ। ਧਰਤੀ 'ਚ ਵੀ ਹੈ ਇਹਦੀ ਇੱਕ ਮੰਜ਼ਲ ਤੇ ਤਿੰਨ ਮੰਜ਼ਲਾਂ ਇਹਦੀਆਂ ਚਾਰ ਉੱਪਰ ਨੇ। ਤੁਸੀਂ ਐਂ ਦੇਖ ਲਓ, ਇਹ ਭਰਦੀ ਓ ਨਹੀਂ ਯਾਰ। ਸਵੇਰੇ 4 ਵਜੇ ਤੋਂ ਗੱਡੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਹ ਪਾਰਕਿੰਗ 'ਚ। ਤੇ ਇਹ ਪਾਰਕਿੰਗ ਦੇ ਸਾਹਮਣੇ ਆ ਜਾਂਦੀ ਹੈ ਨਿਊ OPD। New OPD ਦੇ ਵਿੱਚ ਕਿੰਨੇ ਡਿਪਾਰਟਮੈਂਟ ਨੇ, ਨਿਊਰੋ ਸਰਜਰੀ, ਗਾਇਨੀ, ਉਹ ਅੱਗੇ ਦੀਂਹਦੀ ਨਾ ਲਾਲ ਜਿਹੀ ਇਮਾਰਤ, ਉਹ ਨਿਊ OPD ਦੀ ਹੈ। ਇਹਦੇ ਸਾਹਮਣੇ ਹੈ ਬਿਲਕੁਲ, ਬੜੀ ਪਾਰਕਿੰਗ ਦੇ ਬਿਲਕੁਲ ਸਾਹਮਣੇ ਹੈ OPD। OPD ਦੇ ਵਿੱਚ ਦੇਖੋ ਤੁਸੀਂ, ਪਹਿਲੀ ਮੰਜ਼ਿਲ ਤੇ ਤਾਂ ਆ ਜਾਂਦਾ ਹੈ ਇਹ ਆਪਣਾ ਜਿਹੜਾ ਐਕਸਰਸਾਈਜ਼ ਕਰਾਉਂਦੇ ਨੇ, ਫਿਜ਼ੀਓਥੈਰੇਪੀ ਤੇ ਟੈਸਟਿੰਗ ਡਿਪਾਰਟਮੈਂਟ ਆਹ ਏ ਨਿਊ OPD। ਤੇ ਦੂਜੀ ਮੰਜ਼ਿਲ ਤੇ ਆ ਜਾਂਦਾ ਹੈ ਜੀ ਗਾਇਨੀ, ਗਾਇਨੀ ਤੇ ਸਾਈਕੈਟਰੀ ਡਿਪਾਰਟਮੈਂਟ ਦੂਸਰੀ ਮੰਜ਼ਿਲ ਤੇ ਆ ਜਾਂਦਾ ਹੈ। ਉਸ ਤੋਂ ਬਾਅਦ ਤੀਜੀ ਮੰਜ਼ਿਲ ਤੇ ਮੈਡੀਕਲ ਆ ਜਾਂਦਾ ਹੈ, ਨਿਊਰੋ ਸਰਜਰੀ ਆ ਜਾਂਦਾ ਹੈ, ਨਿਊਰੋਲੋਜੀ ਆ ਜਾਂਦਾ ਹੈ। ਚੌਥੀ ਮੰਜ਼ਿਲ ਤੇ ਆ ਜਾਂਦਾ ਜਨਰਲ ਸਰਜਰੀ। ਆਹ ਦੇਖੋ, ਆਹ ਆ ਗਈ ਜੀ, ਆਹ ਆ ਗਈ ਜੀ ਨਿਊ OPD। ਇਹਦੇ ਮੇਨ ਗੇਟ 'ਚ ਅੰਦਰ ਵੜ ਕੇ ਕਾਰਡ ਬਣਦੇ ਨੇ ਪਹਿਲੀ ਮੰਜ਼ਿਲ ਤੇ। 4 ਵਜੇ ਲਾਈਨਾਂ ਲੱਗਣ ਲੱਗ ਜਾਂਦੀਆਂ ਨੇ ਲੋਕਾਂ ਦੀਆਂ। ਦੇਖੋ, ਇੰਨਾ ਕੁ PGI ਹੈ। ਆ ਇੱਥੋਂ ਬਾਹਰ ਨਿਕਲ ਜਾਣਾ ਹੈ। ਰਕਬਾ ਤਾਂ ਬਹੁਤ ਵੱਡਾ ਇਹਦਾ, ਪਰ ਤੁਸੀਂ ਐਂ ਦੇਖ ਲਓ, ਜ਼ਿੰਦਗੀ ਬਚਾਉਣ ਵਾਲੇ ਬਹੁਤ ਕੰਮ ਤੁਹਾਨੂੰ ਮੈਂ ਦਿਖਾਏ ਨੇ ਇਹਦੇ ਰਾਹੀਂ ਹੁੰਦੇ। ਆਹ ਦੇਖੋ, ਆਹ ਆ ਗਿਆ ਬਾਹਰ ਨੂੰ ਜਾਣ ਵਾਲਾ ਗੇਟ। ਇੱਥੇ ਵੀ ਕੰਸਟਰਕਸ਼ਨ ਹੋ ਰਹੀ ਹੈ, ਇੱਥੇ ਕੋਈ ਹੋਰ ਡਿਪਾਰਟਮੈਂਟ ਬਣਨਾ ਹੈ। ਕਹਿੰਦੇ ਵੀ ਆਉਣ ਵਾਲੇ 5 ਸਾਲਾਂ ਦੇ ਵਿੱਚ PGI ਇੰਨਾ ਹਾਈਟੈਕ ਹੋ ਜਾਣਾ ਹੈ ਵੀ PGI ਦੀ ਇੱਕ OPD ਦੇ ਵਿੱਚ ਜਿੰਨੀਆਂ ਵੀ OPDਆਂ ਚੱਲਦੀਆਂ ਨੇ, ਸਾਰਿਆਂ ਦੀਆਂ ਅਲੱਗ-ਅਲੱਗ ਇਮਾਰਤਾਂ ਹੋ ਜਾਣੀਆਂ ਨੇ। ਇੱਥੋਂ OPD ਚੋਂ ਬਾਹਰ ਨਿਕਲ ਕੇ ਆਹ ਆ ਜਾਂਦਾ ਜੀ ਆਪਣਾ 11 ਸੈਕਟਰ। 11 ਸੈਕਟਰ ਦੀਆਂ ਦੁਕਾਨਾਂ, ਜਿਹਦੇ ਵਿੱਚ ਆਹ ਸਾਰਿਆਂ ਨਾਲੋਂ ਵੱਡੀਆਂ ਦੁਕਾਨਾਂ ਨੇ, ਕੁਮਾਰ ਕੰਪਨੀ, ਕੁਮਾਰ ਬ੍ਰਦਰ, ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ। ਇਹ ਆ ਗਿਆ 11 ਸੈਕਟਰ। ਤਕਰੀਬਨ ਤਕਰੀਬਨ 11 ਸੈਕਟਰ 'ਚ ਬਹੁਤ ਭੀੜ ਲੱਗਦੀ ਹੈ। ਜਿਹੜੇ ਅੰਦਰੋਂ ਆਪਰੇਸ਼ਨ ਵਗੈਰਾ ਹੁੰਦੇ ਨੇ, ਉਹਨਾਂ ਦਾ ਸਾਰਿਆਂ ਦਾ ਸਮਾਨ ਇਹ 11 ਸੈਕਟਰ ਦੀ ਇਮਾਰਤ 'ਚ ਵੇਚਿਆ ਜਾਂਦਾ ਹੈ, ਜਿਹਦੇ ਵਿੱਚ ਆਹ ਤਕਰੀਬਨ ਤਕਰੀਬਨ 20-25 ਦੁਕਾਨਾਂ ਨੇ।
ਤੇ ਇਹਨਾਂ ਦੁਕਾਨਾਂ ਤੇ ਆਉਣ ਵਾਲੇ ਬੰਦਿਆਂ ਨੂੰ 30-30, 35-35% ਲੈਸ ਤਾਂ ਸਰਜਰੀ ਚੋਂ ਮਿਲਦਾ ਤੇ 10-15% ਆਮ।